ਸਾਡੀਆਂ ਵੀਡੀਓਜ਼ ਦੇਖਣ ਵਾਲੇ ਅੱਸੀ ਪਰਸੈਂਟ ਲੋਕ ਸੈਲਰੀਡ ਹੈ ਤੇ ਉਹਨਾਂ ਸਾਰਿਆਂ ਦੀ ਲਾਈਫ ਦੇ ਵਿੱਚ ਪੀਐਫ ਯਾਨੀ ਕਿ ਪ੍ਰੋਵੀਡੈਂਟ ਫੰਡ ਇੱਕ ਬਹੁਤ ਵੱਡੀ ਡਿਡਕਸ਼ਨ ਮੰਨੀ ਜਾਂਦੀ ਹੈ ਤੇ ਉਹ ਵੀ ਹਰ ਇੱਕ ਮਹੀਨੇ। ਸੋ ਜਦੋਂ ਵੀ ਪੀਐਫ ਨੂੰ ਲੈ ਕੇ ਕੋਈ ਚੇਂਜਸ ਹੁੰਦੇ ਆ ਤਾਂ ਸਾਡੇ ਜਿਹੜੇ ਮੈਜੋਰਟੀ ਸਬਸਕ੍ਰਾਈਬਰਸ ਆ, ਉਹਨਾਂ ਦੀ ਲਾਈਫ ਤੇ ਬਹੁਤ ਵੱਡਾ ਇੰਪੈਕਟ ਪੈਂਦਾ। ਹੁਣ ਰੀਸੈਂਟਲੀ ਅਕਤੂਬਰ ਦੇ ਵਿੱਚ ਦੀਵਾਲੀ ਤੋਂ ਜਸਟ ਪਹਿਲਾਂ epfo ਨੇ ਕੁਝ ਕੁਝ ਵੱਡੇ ਚੇਂਜਸ ਅਨਾਉਂਸ ਕੀਤੇ ਆ। ਮਤਲਬ ਉਹ ਇੰਨੇ ਕੁ ਵੱਡੇ ਚੇਂਜਸ ਨੇ ਕਿ ਹੁਣ ਜਿਹੜੇ ਇੰਡਸਟਰੀ ਐਕਸਪਰਟ ਨੇ, ਉਹ ਇਸ ਪੀਐਫ ਨੂੰ, ਇਸ ਨਵੇਂ ਪੀਐਫ ਨੂੰ epfo ਤਿੰਨ ਪੁਆਇੰਟ ਜ਼ੀਰੋ ਕਹਿ ਰਹੇ ਆ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਉਹ ਸਾਰੇ ਚੇਂਜਸ ਡਿਸਕਸ ਕਰਾਂਗੇ ਤੇ ਆਮ ਸ਼ੋਰ ਜੇਕਰ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲੈਂਦੇ ਹੋ ਤਾਂ ਇਹਨਾਂ ਨਵੇਂ ਰੂਲਸ ਨੂੰ ਲੈ ਕੇ ਤੁਹਾਡੇ ਮਾਈਂਡ ਦੇ ਵਿੱਚ ਕੋਈ ਡਾਊਟ ਨਹੀਂ ਰਹੇਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੀ ਕੀ ਚੀਜ਼ਾਂ ਦੇਖਾਂਗੇ? ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਸਾਰੇ ਕਨਫਿਊਜ਼ਿੰਗ ਚੇਂਜਸ ਨੇ, ਇਹਨਾਂ ਨੂੰ ਆਸਾਨੀ ਦੇ ਨਾਲ ਸਮਝਾਂਗੇ, ਸਿੰਪਲੀਫਾਈ ਤਰੀਕੇ ਦੇ ਨਾਲ ਸਮਝਾਂਗੇ ਕਿ ਜਿਹੜਾ ਪਾਰਸ਼ਲ ਵਿਡਰਾਲ ਨੂੰ ਲੈ ਕੇ ਰੂਲ ਬਣਿਆ ਕਿ ਹੁਣ ਸੌ ਪਰਸੈਂਟ ਕਢਵਾਉਣ ਦੇਣਗੇ ਜਾਂ ਸਿਰਫ ਪਚੱਤਰ ਪਰਸੈਂਟ ਹੀ, ਇਸ ਦੇ ਪਿੱਛੇ ਕੀ ਸੱਚਾਈ ਹੈ। ਫਿਰ ਉਸ ਤੋਂ ਬਾਅਦ ਆਪਾਂ ਦੇਖਾਂਗੇ ਸਰਵਿਸ ਐਲੀਜੀਬਿਲਟੀ ਦਾ ਨਵਾਂ ਤੇ ਸਿੰਪਲੀਫਾਈਡ ਰੂਲ, ਜੋ ਤੁਹਾਡੇ ਲਈ ਚੰਗਾ ਹੈ ਜਾਂ ਮਾੜਾ। ਫਿਰ ਉਸ ਤੋਂ ਬਾਅਦ ਆਪਾਂ ਦੇਖਾਂਗੇ ਜੋ ਇਸ ਵਾਰ ਦਾ ਸਭ ਤੋਂ ਕੰਟਰੋਵਰਸ਼ੀਅਲ ਰੂਲ ਹੈ, ਜੌਬ ਲਾਸ ਰੂਲ, ਜਿਹਦੇ ਵਿੱਚ ਹੁਣ ਤੁਹਾਨੂੰ ਥੋੜਾ ਲੰਬਾ ਸਮਾਂ ਇੰਤਜ਼ਾਰ ਕਰਨਾ ਪੈ ਸਕਦਾ। ਤੇ ਐਂਡ ਤੇ ਸਾਡਾ ਕਲੀਅਰ ਫਾਈਨਲ ਵਰਡਿਕਟ ਕਿ ਇਹ ਚੇਂਜਸ ਤੁਹਾਡੀ ਲਾਈਫ ਤੇ ਕੀ ਇੰਪੈਕਟ ਪਾਉਣਗੇ ਤੇ ਹੁਣ ਤੁਹਾਨੂੰ ਕੀ ਕਰਨਾ ਚਾਹੀਦਾ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ epfo ਤਿੰਨ ਪੁਆਇੰਟ ਜ਼ੀਰੋ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਦਾ ਵਿਡਰਾਲ ਪਜ਼ਲ, ਸੌ ਪਰਸੈਂਟ ਜਾਂ ਪਚੱਤਰ ਪਰਸੈਂਟ। ਇਹ ਸਭ ਤੋਂ ਜ਼ਿਆਦਾ ਕਨਫਿਊਜ਼ਿੰਗ ਰੂਲ ਹੈ ਮੀਡੀਆ ਦੇ ਵਿੱਚ। WhatsApp ਫਾਰਵਰਡਸ ਹੋ ਰਹੇ ਆ, ਅਲੱਗ-ਅਲੱਗ ਜਗ੍ਹਾ ਤੇ ਗੱਲਾਂ ਹੋ ਰਹੀਆਂ ਨੇ ਕਿ epfo ਨੇ ਕਿਹਾ ਹੁਣ ਤੁਸੀਂ ਆਪਣੇ ਪੀਐਫ ਕਾਰਪਸ ਦਾ ਸੌ ਪਰਸੈਂਟ ਤੱਕ ਵਿਡਰਾਲ ਕਰ ਪਾਓਗੇ, ਬਟ ਇਹਦੇ ਨਾਲ ਨਾਲ ਉਹਨਾਂ ਨੇ ਇੱਕ ਕੰਡੀਸ਼ਨ ਵੀ ਲਾਈ ਹੈ ਕਿ ਤੁਹਾਡੇ ਅਕਾਊਂਟ ਦੇ ਵਿੱਚ ਮਿਨੀਮਮ ਪੱਚੀ ਪਰਸੈਂਟ ਤੱਕ ਤੁਹਾਡਾ ਜਿਹੜਾ ਬੈਲੈਂਸ ਹੈ ਉਹ ਮੇਨਟੇਨ ਹੋਣਾ ਚਾਹੀਦਾ। ਹੁਣ ਇਹ ਚੀਜ਼ਾਂ ਦੇਖ ਕੇ ਸਾਡਾ ਦਿਮਾਗ ਘੁੰਮ ਜਾਂਦਾ ਵੀ ਸੌ ਪਰਸੈਂਟ ਤੱਕ ਵਿਡਰਾਅ ਵੀ ਕਰ ਪਾਓਗੇ, ਪੱਚੀ ਪਰਸੈਂਟ ਤੱਕ ਮਿਨੀਮਮ ਬੈਲੈਂਸ ਮੇਨਟੇਨ ਵੀ ਚਾਹੀਦਾ ਹੈ, ਵੀ ਇਹ ਮਸਲਾ ਕੀ, ਇਹ 'ਚ ਹੈ ਕੀ? ਸੋ ਤੁਹਾਨੂੰ ਮੈਂ ਸਿੰਪਲ ਜਿਹੇ ਤਰੀਕੇ ਨਾਲ ਦੱਸ ਦਿੰਦਾ ਕਿ epfo ਦੇ ਕਮਿਊਨੀਕੇਸ਼ਨ ਦਾ ਇੱਕ ਕਲਾਸਿਕ ਜਿਹਾ ਕੇਸ ਹੈ ਜਿੱਥੇ ਚੀਜ਼ਾਂ ਨੂੰ ਜ਼ਰੂਰਤ ਤੋਂ ਜ਼ਿਆਦਾ ਕੰਪਲੈਕਸ ਬਣਾ ਦਿੱਤਾ ਜਾਂਦਾ ਹੈ। ਇਹਦਾ ਸਿੰਪਲ ਜਿਹਾ ਮਤਲਬ ਇੰਨਾ ਕੁ ਹੈ ਕਿ ਹੁਣ ਤੁਸੀਂ ਆਪਣੇ ਪੀਐਫ ਕਾਰਪਸ ਦਾ ਸਿਰਫ ਪਚੱਤਰ ਪਰਸੈਂਟ ਤੱਕ ਹੀ ਬੈਲੈਂਸ ਕਢਵਾ ਸਕਦੇ ਹੋ। ਹੁਣ ਜਿਹੜੀ ਸੌ ਪਰਸੈਂਟ ਵਾਲੀ ਗੱਲ ਹੈ ਉਹ ਸੱਚ ਹੈ, ਬਟ ਉਹ ਸਿਰਫ ਐਲੀਜੀਬਲ ਅਮਾਉਂਟ ਤੇ। ਹੁਣ epfo ਨੇ ਕੀ ਕੀਤਾ ਕਿ ਬੇਸਿਕਲੀ ਤੁਹਾਡਾ ਜਿਹੜਾ ਐਲੀਜੀਬਲ ਅਮਾਉਂਟ ਹੈ ਉਸੇ ਨੂੰ ਹੀ ਪਚੱਤਰ ਪਰਸੈਂਟ ਬਣਾਤਾ ਤੇ ਉਹਨੂੰ ਤੁਸੀਂ ਸੌ ਪਰਸੈਂਟ ਤੱਕ ਵਿਡਰਾਅ ਕਰ ਸਕਦੇ ਹੋ। ਸੋ ਇਹਦਾ ਸਿੱਧਾ ਸਿੱਧਾ ਜਿਹਾ ਮਤਲਬ ਇਹੀ ਹੈ ਵੀ ਤੁਸੀਂ ਆਪਣੇ ਪੀਐਫ ਕਾਰਪਸ ਦਾ ਸਿਰਫ ਪਚੱਤਰ ਪਰਸੈਂਟ ਤੱਕ ਹੀ ਵਿਡਰਾਅ ਕਰ ਪਾਓਗੇ। ਹੁਣ ਇਹਨੂੰ ਇੱਕ ਸੌਖੇ ਜਿਹੇ ਤਰੀਕੇ ਨਾਲ ਸਮਝ ਲੈਂਦੇ ਹਾਂ। ਮੰਨ ਲੈਂਦੇ ਹਾਂ ਵੀ ਤੁਹਾਡੇ ਜਿਹੜਾ ਪੀਐਫ ਅਕਾਊਂਟ ਆ ਉਹਦੇ ਵਿੱਚ ਦਸ ਲੱਖ ਰੁਪਏ ਆ। ਹੁਣ ਪਹਿਲਾਂ ਕੀ ਹੁੰਦਾ ਸੀ ਕਿ ਅਲੱਗ-ਅਲੱਗ ਵਿਡਰਾਅਲਸ ਦੇ ਲਈ ਅਲੱਗ-ਅਲੱਗ ਲਿਮਿਟਸ ਲੱਗੀਆਂ ਹੁੰਦੀਆਂ ਸੀ, ਪਰ ਹੁਣ ਸਿੰਪਲ ਜਿਹੀ ਚੀਜ਼ ਹੈ ਵੀ ਤੁਸੀਂ ਟੋਟਲ ਆਪਣੇ ਉਸ ਕਾਰਪਸ ਦਾ ਪਚੱਤਰ ਪਰਸੈਂਟ, ਜੋ ਕਿ ਸਾਢੇ ਸੱਤ ਲੱਖ ਬਣਦਾ ਦਸ ਲੱਖ ਦੇ ਵਿੱਚੋਂ, ਉਹਨੂੰ ਤੁਸੀਂ ਵਿਡਰਾਅ ਕਰ ਸਕਦੇ ਹੋ ਤੇ ਬਾਕੀ ਦਾ ਜਿਹੜਾ ਢਾਈ ਲੱਖ ਹੈ, ਜੋ ਕਿ ਪੱਚੀ ਪਰਸੈਂਟ ਹੈ, ਉਹ ਮਿਨੀਮਮ ਬੈਲੈਂਸ ਜੋ ਕਿ ਮੈਂਡੇਟਰੀ ਹੈ ਉਹ ਤੁਹਾਡੇ ਅਕਾਊਂਟ ਦੇ ਵਿੱਚ ਲੌਕ ਹੋ ਜਾਏ, ਜਿਹਨੂੰ ਤੁਸੀਂ ਪਾਰਸ਼ਲ ਵਿਡਰਾਅਲ ਦੇ ਵਿੱਚ ਟੱਚ ਵੀ ਨਹੀਂ ਕਰ ਸਕਦੇ। ਮੇਰੇ ਓਪੀਨੀਅਨ ਦੇ according, is it good or bad? ਤਾਂ ਮੈਂ ਇਹੀ ਕਹੂੰਗਾ ਵੀ ਇਹ ਚੰਗਾ ਵੀ ਹੈ ਤਾਂ ਮਾੜਾ ਵੀ ਹੈ। ਮਾੜਾ ਇਸ ਕਰਕੇ ਕਿ ਸਾਡਾ ਪੈਸਾ ਤੇ ਅਸੀਂ ਜ਼ਰੂਰਤ ਪੈਣ ਤੇ ਉਹਨੂੰ ਕਢਵਾ ਨਹੀਂ ਸਕਦੇ, ਤਾਂ ਫਿਰ ਇਨਵੈਸਟ ਕਰਨ ਦਾ ਪੁਆਇੰਟ ਹੀ ਕੀ ਹੋਇਆ? ਆਈਡਲੀ ਜਿਹੜੀ ਕਸਟਮਰਸ ਨੇ ਉਹਨਾਂ ਨੂੰ ਫਲੈਕਸੀਬਿਲਿਟੀ ਮਿਲਣੀ ਚਾਹੀਦੀ ਹੈ ਵੀ ਉਹ ਪਚੱਤਰ ਪਰਸੈਂਟ ਕਢਵਾਉਣਾ ਚਾਹੁੰਦੇ ਆ, ਸੌ ਪਰਸੈਂਟ ਕਢਵਾਉਣਾ ਚਾਹੁੰਦੇ ਆ, ਜੋ ਕਿ ਪਹਿਲਾਂ ਹੁੰਦਾ ਸੀ, ਪਰ ਹੁਣ ਉਹ ਚੀਜ਼ ਨਹੀਂ ਮਿਲ ਰਹੀ। ਤੇ ਜੇਕਰ ਚੰਗੇ ਦੀ ਗੱਲ ਕਰਾਂ ਤਾਂ ਮੇਨ ਚੀਜ਼ ਇਹ ਹੈ ਵੀ ਪਹਿਲਾਂ ਅਸੀਂ ਕੀ ਕਰਦੇ ਨਾ, ਸਾਡੀ ਆਦਤ ਹੁੰਦੀ ਹੈ ਵੀ ਅਸੀਂ ਛੋਟੀ ਜਿਹੀ ਚੀਜ਼ ਦੀ ਜ਼ਰੂਰਤ ਪੈਣ ਤੇ ਆਪਣੇ ਰਿਟਾਇਰਮੈਂਟ ਦੀ ਜਿਹੜੀ ਸੇਵਿੰਗ ਆ ਉਹ ਤੋੜ ਦਿੰਦੇ ਆ।
ਅਸੀਂ P F ਦਾ ਪੈਸਾ ਤਾਂ ਰਿਟਾਇਰਮੈਂਟ ਲਈ ਜੋੜਿਆ ਹੁੰਦਾ, ਪਰ ਬੱਚਿਆਂ ਦੀ ਫੀਸ, ਰੈਨੋਵੇਸ਼ਨ, ਵਿਆਹ ਵਗੈਰਾ ਕਿਸੇ ਵੀ ਚੀਜ਼ ਦੇ ਲਈ ਅਸੀਂ ਉਹਨੂੰ ਤੋੜ। ਸੋ ਆਈਡਲੀ ਇਹ ਜਿਹੜੀ ਜ਼ਬਰਦਸਤੀ ਇਨਵੈਸਟਮੈਂਟ ਹੈ, ਇਹ ਸਾਡੇ 'ਚ ਫਾਈਨੈਂਸ਼ੀਅਲ ਡਿਸਪਲਿਨ ਲੈ ਕੇ ਆਏਗੀ। E P F O ਦਾ ਮੰਨਣਾ ਇਹ ਹੈ ਵੀ ਚਾਹੇ ਕੁਝ ਵੀ ਹੋ ਜੇ, ਤੁਹਾਡੇ ਜਿਹੜੇ ਰਿਟਾਇਰਮੈਂਟ ਦੀ ਸੇਵਿੰਗ ਹੈ ਉਹ ਐਟਲੀਸਟ ਸੇਫ ਰਹੇਗੀ। ਹਾਂ, ਇਹਦੇ ਵਿੱਚ ਸ਼ਾਰਟ ਟਰਮ ਦੇ ਵਿੱਚ ਲਿਕੁਇਡਿਟੀ ਥੋੜੀ ਘੱਟ ਰਹੇਗੀ, ਬਟ ਲੌਂਗ ਟਰਮ ਦੇ ਵਿੱਚ ਤੁਹਾਡੇ ਰਿਟਾਇਰਮੈਂਟ ਨੂੰ ਲੈ ਕੇ ਦੇਖਿਆ ਜਾਵੇ ਤਾਂ ਇਹ ਇੱਕ ਕਾਫੀ ਪੋਜ਼ਿਟਿਵ ਚੇਂਜ ਹੈ। ਹੁਣ ਦੂਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਸਰਵਿਸ ਰੂਲ। ਹੁਣ ਇਹਦੇ ਵਿੱਚ ਕੀ ਹੋਏਗਾ ਕਿ ਸਰਵਿਸ ਰਿਕੁਆਇਰਮੈਂਟ ਦਾ ਸਟੈਂਡਰਡਾਈਜੇਸ਼ਨ। ਹੁਣ ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਤੁਸੀਂ ਪੈਸਾ ਵਿਡਰੋਲ ਕਰਨਾ ਸੀ ਤਾਂ ਅਲੱਗ-ਅਲੱਗ ਕਾਰਨਾਂ ਦੇ ਲਈ ਅਲੱਗ-ਅਲੱਗ ਐਲੀਜੀਬਿਲਟੀ ਹੁੰਦੀ ਸੀ ਸਰਵਿਸ ਦੀ। ਫੋਰ ਐਗਜ਼ਾਮਪਲ, ਜੇਕਰ ਤੁਸੀਂ ਵਿਆਹ ਦੇ ਲਈ ਪੈਸਾ ਕਢਵਾਉਣਾ ਤਾਂ ਸੱਤ ਸਾਲ ਦੀ ਸਰਵਿਸ ਜ਼ਰੂਰੀ ਹੈ, ਘਰ ਖਰੀਦਣਾ ਹੈ, ਘਰ ਬਣਾਉਣ ਦੇ ਲਈ ਪੈਸਾ ਕਢਵਾਉਣਾ ਤਾਂ ਪੰਜ ਸਾਲ ਦੀ ਸਰਵਿਸ ਜ਼ਰੂਰੀ ਹੈ, ਮੈਡੀਕਲ ਦੇ ਲਈ ਅਲੱਗ ਲਿਮਿਟ ਸੀ, ਉਸ ਤੋਂ ਬਾਅਦ ਐਜੂਕੇਸ਼ਨ ਦੀ ਗੱਲ ਕਰਾਂ ਤਾਂ ਉਹਦੇ ਲਈ ਅਲੱਗ ਲਿਮਿਟ ਸੀ। ਮਤਲਬ ਕਿ ਪੂਰਾ ਰਾਇਤਾ ਫੈਲਿਆ ਹੋਇਆ ਸੀ ਤੇ ਇੰਨੀ ਕੁ ਕਨਫਿਊਜ਼ਨ ਸੀ ਕਿ ਬੰਦਾ ਚੱਕਰ ਹੀ ਕੱਟਦਾ ਰਹਿ ਜਾਂਦਾ ਸੀ। ਪਰ ਹੁਣ ਇਹ ਸਾਰਾ ਕੁਝ ਖਤਮ। E P F O ਨੇ ਸਾਰੇ ਪੁਰਾਣੇ ਰੂਲਸ ਨੂੰ ਖਤਮ ਕਰਕੇ, ਸਕ੍ਰੈਪ ਕਰਕੇ ਇੱਕ ਸਿੰਪਲ ਜਿਹਾ ਰੂਲ ਬਣਾਤਾ ਹੈ ਵੀ ਹੁਣ ਤੁਸੀਂ ਕਿਸੇ ਵੀ ਤਰੀਕੇ ਦੀ ਪਾਰਸ਼ਲ ਵਿਡਰਾਲ ਕਰਨੀ ਹੈ ਤਾਂ ਸਿਰਫ ਬਾਰਾਂ ਮਹੀਨੇ, ਯਾਨੀ ਕਿ ਇੱਕ ਸਾਲ ਦੀ ਸਰਵਿਸ ਪੂਰੀ ਕਰਨੀ ਹੋਏਗੀ। That's it, simple, clear, no confusion. ਮੇਰੇ ਓਪੀਨੀਅਨ ਦੇ ਅਕੋਰਡਿੰਗ ਦੇਖਿਆ ਜਾਵੇ ਤਾਂ ਇਹ EMPLOYEES ਦੀ ਇੱਕ ਕਾਫੀ ਵੱਡੀ ਜਿੱਤ ਹੈ। ਹੁਣ ਇਹ ਦੋ ਕਾਰਨਾਂ ਕਰਕੇ ਹੈ। ਪਹਿਲਾ ਤਾਂ ਸਿੰਪਲੀਸਿਟੀ। ਹੁਣ ਤੁਹਾਨੂੰ ਦਸ ਅਲੱਗ-ਅਲੱਗ ਰੂਲ ਯਾਦ ਰੱਖਣ ਦੀ ਜ਼ਰੂਰਤ ਨਹੀਂ ਹੈ। ਸਿੰਪਲੀ ਅਗਰ ਤੁਸੀਂ ਪਾਰਸ਼ਲ ਵਿਡਰਾਲ ਕਰਨਾ ਹੈ, ਇੱਕ ਸਾਲ ਦੀ ਸਰਵਿਸ ਜ਼ਰੂਰੀ ਹੈ, ਜੇ ਕਰ ਚੁੱਕੇ ਹੋ ਤਾਂ ਐਲੀਜੀਬਲ ਹੋ, that's it. ਦੂਸਰੀ ਚੀਜ਼ ਹੈ ਅਰਲੀ ਐਕਸੈਸ। ਹੁਣ ਜਿਹੜੇ ਨਵੇਂ ਤੇ ਜਿਹੜੇ ਯੰਗ EMPLOYEES ਆ ਰਹੇ ਨੇ, ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ ਹੈ। ਉਹ ਕੀ ਕਰਦੇ ਸੀ, ਦੋ ਤਿੰਨ ਸਾਲ ਕੰਮ ਕਰਨ ਤੋਂ ਬਾਅਦ ਜਦੋਂ ਉਹ ਆਪਣੇ ਘਰ ਦੇ ਲਈ ਘਰ ਬਣਾਉਣ ਬਾਰੇ ਸੋਚਦੇ ਸੀ ਤਾਂ ਡਾਊਨ ਪੇਮੈਂਟ ਲਈ ਪੈਸਾ ਚਾਹੀਦਾ ਸੀ, ਤਾਂ ਉਹ ਆਪਣੇ ਪੀ ਐਫ ਨੂੰ ਟੱਚ ਵੀ ਨਹੀਂ ਸੀ ਕਰ ਸਕਦੇ। ਪਰ ਹੁਣ ਕੀ ਹੈ ਕਿ ਹੁਣ ਉਹ ਸਿਰਫ ਇੱਕ ਸਾਲ ਦੀ ਸਰਵਿਸ ਪੂਰੀ ਕਰਨਗੇ ਤੇ ਉਹ ਆਪਣੇ ਪਚੱਤਰ ਪਰਸੈਂਟ ਤੱਕ ਦਾ ਜਿਹੜਾ ਪੀ ਐਫ ਦਾ ਕਾਰਪਸ ਹੈ ਉਹਨੂੰ ਐਕਸੈਸ ਕਰ ਸਕਦੇ ਆ। ਇਹਦੇ ਨਾਲ ਫਾਈਨੈਂਸ਼ੀਅਲ ਫਲੈਕਸੀਬਿਲਟੀ ਬਹੁਤ ਜ਼ਿਆਦਾ ਵੱਧ ਗਈ ਹੈ। ਇੱਕ ਇੱਦਾਂ ਦੀ ਚੀਜ਼ ਜਿਹਦੇ ਲਈ E P F O ਦੀ ਤਾਰੀਫ ਕਰਨੀ ਬਣਦੀ ਹੈ, ਕਰੋੜਾਂ EMPLOYEES ਦੀ ਲਾਈਫ ਨੂੰ ਸੌਖਾ ਕਰੇਗੀ ਇਹ ਚੀਜ਼। ਹੁਣ ਇਸ ਤੋਂ ਬਾਅਦ ਆਉਂਦਾ ਵਿਡਰਾਲ ਫ੍ਰੀਕੁਐਂਸੀ ਇਨਕਰੀਜ਼ਡ। ਹੁਣ ਪਹਿਲਾਂ ਕੀ ਹੁੰਦਾ ਸੀ ਵੀ ਤੁਸੀਂ ਅਲੱਗ-ਅਲੱਗ ਕਿੰਨੀ ਵਾਰੀ ਪੈਸਾ ਕਢਵਾ ਸਕਦੇ ਹੋ ਅਲੱਗ-ਅਲੱਗ ਚੀਜ਼ਾਂ ਦੇ ਲਈ ਨਾ ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਲੱਗੀਆਂ ਹੁੰਦੀਆਂ ਸੀ। ਮਤਲਬ ਪਹਿਲਾਂ ਕੀ ਤੁਸੀਂ ਆਪਣਾ ਪੀ ਐਫ ਐਡਵਾਂਸ ਸੀ ਜਿਹੜਾ ਉਹ ਵੀ ਸਿਰਫ ਤਿੰਨ ਵਾਰੀ ਕਢਵਾ ਸਕਦੇ ਸੀ, ਪਰ ਹੁਣ ਤੁਸੀਂ ਐਜੂਕੇਸ਼ਨ, ਆਪਣੇ ਬੱਚਿਆਂ ਦੀ ਐਜੂਕੇਸ਼ਨ ਦੇ ਲਈ ਦਸ ਵਾਰੀ, ਵਿਆਹ ਵਗੈਰਾ ਦੇ ਲਈ ਪੰਜ ਵਾਰੀ ਪੈਸਾ ਕਢਵਾ ਸਕਦੇ ਹੋ। ਮੇਰੇ ਓਪੀਨੀਅਨ ਦੇ ਅਕੋਰਡਿੰਗ ਇਹ ਕਾਫੀ ਪ੍ਰੈਕਟੀਕਲ ਤੇ ਇੱਕ ਸੋਚਿਆ ਸਮਝਿਆ ਚੇਂਜ ਹੈ। ਉਹ ਜਿਨ੍ਹਾਂ ਲੋਕਾਂ ਦੇ ਦੋ ਜਾਂ ਤਿੰਨ ਬੱਚੇ ਨੇ, ਉਹਨਾਂ ਦੇ ਲਈ ਤਾਂ ਇਹ ਇੱਕ ਵਰਦਾਨ ਦੀ ਤਰ੍ਹਾਂ ਹੈ। ਹੁਣ ਤੁਸੀਂ ਆਪਣੇ ਬੱਚਿਆਂ ਦੀ ਏਜ ਦੇ ਅਕੋਰਡਿੰਗ, ਉਹਨਾਂ ਦੀ ਜਿਹੜੀ ਐਜੂਕੇਸ਼ਨ ਆ ਉਹਦੀ ਸਟੇਜ ਦੇ according, school, college, post graduation ਦੇ ਅਕੋਰਡਿੰਗ ਅਲੱਗ-ਅਲੱਗ ਟਾਈਮ ਤੇ ਜਾਂ ਫਿਰ ਵਿਆਹ ਦੇ ਟਾਈਮ ਤੇ ਜ਼ਰੂਰਤ ਪੈਣ ਤੇ ਆਪਣੇ ਪੀ ਐਫ ਦਾ ਸਹਾਰਾ ਲੈ ਸਕਦੇ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਦਾ ਜੌਬ ਲਾਸ ਰੂਲ ਦੀ। ਹੁਣ ਤੱਕ ਅਸੀਂ ਦੋ ਵਧੀਆ ਚੇਂਜਸ ਪੜ੍ਹੇ ਤੇ ਇੱਕ ਠੀਕ ਠਾਕ ਚੇਂਜ ਦੀ ਗੱਲ ਕੀਤੀ, ਪਰ ਹੁਣ ਆਪਾਂ ਗੱਲ ਕਰਦੇ ਹਾਂ ਉਸ ਚੇਂਜ ਦੀ ਜਿਹੜਾ ਕਿ ਕੰਟਰੋਵਰਸ਼ੀਅਲ ਬਣਿਆ ਹੋਇਆ ਤੇ ਬਹੁਤ ਸਾਰੇ ਲੋਕਾਂ ਲਈ ਇੱਕ ਬਹੁਤ ਵੱਡੀ ਪਰੇਸ਼ਾਨੀ ਖੜ੍ਹੀ ਕਰ ਸਕਦਾ ਹੈ। ਇਹ ਰੂਲ ਹੈ ਜੀ ਦਾ ਜੌਬ ਲਾਸ ਰੂਲ, ਤੇ ਹੈ ਜੌਬ ਲਾਸ ਹੋਣ ਤੇ ਤੁਹਾਡੇ ਪੀ ਐਫ ਜਾਂ ਪੈਨਸ਼ਨ ਦੇ ਪੈਸੇ ਕਢਵਾਉਣ ਦੇ ਨਾਲ ਜੁੜਿਆ ਹੋਇਆ ਰੂਲ। ਹੁਣ ਪਹਿਲਾਂ ਕੀ ਹੁੰਦਾ ਸੀ ਵੀ ਜਦੋਂ ਕਿਸੇ ਪਰਸਨ ਦੀ ਜੌਬ ਚਲੀ ਜਾਂਦੀ ਸੀ, ਜੇਕਰ ਉਹ ਇੱਕ ਮਹੀਨਾ ਬੇਰੁਜ਼ਗਾਰ ਰਹਿੰਦਾ ਹੈ ਤਾਂ ਉਹ ਆਪਣੇ ਪੀ ਐਫ ਬੈਲੈਂਸ ਦਾ ਪਚੱਤਰ ਪਰਸੈਂਟ ਤੱਕ ਅਕਾਊਂਟ ਚੋਂ ਪੈਸਾ ਕਢਵਾ ਸਕਦਾ ਸੀ।
ਦੋ ਮਹੀਨੇ ਤੱਕ ਬੇਰੁਜ਼ਗਾਰ ਰਹਿੰਦਾ ਤਾਂ ਉਹ ਸੌ ਪਰਸੈਂਟ ਤੱਕ ਪੈਸਾ ਕਢਵਾ ਸਕਦਾ ਸੀ ਤੇ ਆਪਣਾ ਅਕਾਊਂਟ ਕਲੋਜ਼ ਕਰ ਸਕਦਾ ਸੀ, ਤੇ ਰਿਟਾਇਰਮੈਂਟ ਜਾਂ ਫਿਰ ਪੈਨਸ਼ਨ ਸੈਟਲਮੈਂਟ ਵਾਲਾ ਜਿਹੜਾ ਸਿਸਟਮ ਸੀ, ਉਹ ਵੀ ਉਹ ਆਪ ਹੀ ਕਰ ਲੈਂਦਾ ਸੀ। ਹੁਣ ਇਹ ਰੂਲ ਉਹਨਾਂ ਲੋਕਾਂ ਲਈ ਇੱਕ ਕਾਫੀ ਵੱਡਾ ਕੁਸ਼ਸ਼ਨ ਸੀ ਜਿਨ੍ਹਾਂ ਦੀ ਜੌਬ ਅਚਾਨਕ ਚਲੀ ਜਾਂਦੀ ਸੀ, ਪਰ ਹੁਣ ਇਹ ਕੁਸ਼ਸ਼ਨ ਤੁਹਾਡੇ ਤੋਂ ਖੋਹ ਲਿਆ ਗਿਆ ਕਿ ਹੁਣ ਤੁਹਾਨੂੰ ਇਸ ਚੀਜ਼ ਦੇ ਲਈ ਕਾਫੀ ਲੰਬੇ ਸਮੇਂ ਦਾ ਇੰਤਜ਼ਾਰ ਕਰਨਾ ਪੈ ਸਕਦਾ। ਨੌਕਰੀ ਛੱਡਣ ਤੋਂ ਬਾਅਦ ਜੇਕਰ ਤੁਸੀਂ ਆਪਣੇ ਪੀਐਫ ਦਾ ਪੈਸਾ ਕਢਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਾਰਾਂ ਮਹੀਨੇ, ਯਾਨੀ ਕਿ ਪੂਰੇ ਇੱਕ ਸਾਲ ਦਾ ਇੰਤਜ਼ਾਰ ਕਰਨਾ ਪਏ। ਪੈਨਸ਼ਨ ਵਿਡਰਾਲ, ਯਾਨੀ ਕਿ ਜੇਕਰ ਤੁਸੀਂ ਆਪਣਾ ਈਪੀਐਸ ਵਾਲਾ ਅਮਾਉਂਟ ਕਢਵਾਉਣਾ ਚਾਹੁੰਦੇ ਹੋ ਤਾਂ ਉਹਦੇ ਲਈ ਤੁਹਾਨੂੰ ਛੱਤੀ ਮਹੀਨੇ, ਯਾਨੀ ਕਿ ਤਿੰਨ ਸਾਲ ਤੱਕ ਦਾ ਇੰਤਜ਼ਾਰ ਕਰਨਾ ਪਏਗਾ। ਹੁਣ ਮੇਰੇ ਓਪੀਨੀਅਨ ਦੇ ਅਕੋਰਡਿੰਗ ਇੱਕ ਹਾਰਸ਼ ਤੇ ਇੰਪ੍ਰੈਕਟੀਕਲ ਮੂਵ ਹੈ। ਹੁਣ ਆਖਿਰ ਇਹ ਰੂਲ ਲਿਆਂਦਾ ਹੀ ਕਿਉਂ ਗਿਆ? ਸਰਕਾਰ ਜਾਂ E P F O ਚਾਹੁੰਦਾ ਹੈ ਵੀ ਤੁਹਾਡਾ ਵੀ ਲੋਕ ਜਿਹੜੇ ਜੌਬ ਸਵਿਚ ਕਰਦੇ ਆ, ਉਸ ਟਾਈਮ ਤੇ ਆਪਣਾ ਪੀਐਫ ਦਾ ਪੈਸਾ ਨਾ ਕਢਵਾਉਣ ਤੇ ਤੁਹਾਡਾ ਜਿਹੜਾ ਪੀਐਫ ਦਾ ਅਕਾਊਂਟ ਆ ਉਹ ਬਣਿਆ ਰਹੇ, ਤੁਹਾਡੇ ਰਿਟਾਇਰਮੈਂਟ ਦਾ ਪੈਸਾ ਜਾਂ ਜਿਹੜਾ ਕਾਰਪਸ ਹੈ ਉਹ ਵੱਡਾ ਹੁੰਦਾ ਰਹੇ। ਹੁਣ ਕਾਗਜ਼ਾਂ ਦੇ ਵਿੱਚ ਇਹ ਸੋਚ ਸੁਣਨ ਨੂੰ ਕਾਫੀ ਚੰਗੀ ਲੱਗਦੀ ਹੈ, ਬਟ ਰੀਅਲ ਲਾਈਫ ਦੇ ਵਿੱਚ ਇਹ ਇੱਕ ਇੰਪ੍ਰੈਕਟੀਕਲ ਰੂਲ ਹੈ। ਇੱਕ ਮਿਡਲ ਕਲਾਸ ਇਨਸਾਨ ਜਿਹਦੀ ਜੌਬ ਚਲੀ ਗਈ, ਉਹਨੇ ਆਪਣੀਆਂ ਕਿਸ਼ਤਾਂ ਭਰਨੀਆਂ, ਘਰ ਦਾ ਖਰਚਾ ਚਲਾਉਣਾ, ਬੱਚਿਆਂ ਦੀ ਫੀਸ ਭਰਨੀ ਹੈ, ਉਹਦੀ ਸੇਵਿੰਗ ਤਾਂ ਇੱਕ ਦੋ ਮਹੀਨਿਆਂ 'ਚ ਖਤਮ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਦੇ ਕੋਲ ਇੱਕੋ ਹੀ ਸਹਾਰਾ ਹੁੰਦਾ ਸੀ ਪੀਐਫ। ਹੁਣ ਉਹਦੇ ਲਈ ਵੀ ਉਹਨੂੰ ਬਾਰਾਂ ਮਹੀਨੇ ਤੱਕ ਇੰਤਜ਼ਾਰ ਕਰਨਾ ਪਏਗਾ। ਹੁਣ ਇਹ ਉਹਨਾਂ ਲੋਕਾਂ ਨੂੰ ਮਜਬੂਰ ਕਰੇਗਾ ਵੀ ਆਹ ਜਿਹੜੇ ਹਾਈ ਇੰਟਰਸਟ ਤੇ ਪਰਸਨਲ ਲੋਨ ਮਿਲਦੇ ਆ ਨਾ, ਇਹ ਉਧਰ ਨੂੰ ਜਾਣ ਜਾਂ ਫਿਰ ਆਪਣੇ ਦੋਸਤਾਂ ਜਾਂ ਰਿਸ਼ਤੇਦਾਰਾਂ ਤੋਂ ਉਧਾਰ ਪੈਸੇ ਮੰਗਣ। ਇਹਦੇ ਨਾਲ ਲੋਕ ਲੋਨਸ ਦੇ ਚੱਕਰ ਦੇ ਵਿੱਚ ਜ਼ਿਆਦਾ ਫਸਣਗੇ। ਇੱਕ ਪਾਸੇ ਤਾਂ ਲੋਕਾਂ ਤੋਂ ਉਹਨਾਂ ਦਾ ਹੀ ਪੈਸਾ ਰੋਕਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਆਹ ਜਿਹੜੇ ਲੋਨ ਸ਼ਾਰਕਸ ਨੇ, ਲੋਕਾਂ ਨੂੰ ਉਹਨਾਂ ਕੋਲ ਭੇਜਿਆ ਜਾ ਰਿਹਾ। ਇੱਕ ਆਮ ਆਦਮੀ ਦੀ ਗਰਾਊਂਡ ਰਿਐਲਿਟੀ ਆ ਨਾ, ਉਹ ਇਸ ਤੋਂ ਬਿਲਕੁਲ ਅਲੱਗ ਹੁੰਦੀ ਆ। ਜਦੋਂ ਕਿਸੇ ਇਨਸਾਨ ਦੀ ਜੌਬ ਚਲੀ ਜਾਂਦੀ ਹੈ ਨਾ, ਤਾਂ ਉਹਨੂੰ ਇਮੀਡੀਏਟ ਸਪੋਰਟ ਦੀ ਜ਼ਰੂਰਤ ਹੁੰਦੀ ਹੈ, ਬਾਰਾਂ ਮਹੀਨੇ ਬਾਅਦ ਦੀ ਪਲੈਨਿੰਗ ਦੀ ਜ਼ਰੂਰਤ ਨਹੀਂ ਹੁੰਦੀ। ਇਹ ਪੂਰੇ ਅਪਡੇਟ ਦਾ ਸਭ ਤੋਂ ਵੱਡਾ ਨੈਗੇਟਿਵ ਪੁਆਇੰਟ ਹੈ। ਹੁਣ ਕੁਝ ਇਦਾਂ ਦੇ ਰੂਲਸ ਵੀ ਨੇ ਜਿਹੜੇ E P F O ਦੀ ਇਹ ਅਕਤੂਬਰ ਵਾਲੀ ਨੋਟੀਫਿਕੇਸ਼ਨ ਦੇ ਵਿੱਚ ਨਹੀਂ ਹੈ, ਜੋ ਪਿਛਲੇ ਇੱਕ ਡੇਢ ਸਾਲ ਦੇ ਵਿੱਚ ਲਿਆਂਦੇ ਗਏ ਨੇ। ਆਪਾਂ ਉਹਨਾਂ ਨੂੰ ਵੀ ਡਿਸਕਸ ਕਰ ਲੈਂਦੇ ਹਾਂ ਤਾਂ ਕਿ ਤੁਹਾਨੂੰ ਇੱਕ ਪੂਰਾ ਓਵਰਵਿਊ ਮਿਲ ਜਾਏ। ਆਟੋ ਕਲੇਮ ਸੈਟਲਮੈਂਟ, ਇਹ ਜੇਕਰ ਦੇਖਿਆ ਜਾਵੇ ਤਾਂ ਇਸ ਅਪਡੇਟ ਦਾ ਸਭ ਤੋਂ ਐਕਸਾਈਟਿੰਗ ਫੀਚਰ ਕਹਿ ਸਕਦੇ ਹੋ। E P F O ਬਹੁਤ ਜਲਦੀ ਇੱਕ ਆਟੋ ਕਲੇਮ ਸੈਟਲਮੈਂਟ ਸਿਸਟਮ ਲੈ ਕੇ ਆ ਰਿਹਾ ਹੈ। ਤੁਸੀਂ ਸੋਚੋ ਵੀ ਤੁਸੀਂ ਆਨਲਾਈਨ ਹੀ ਆਪਣਾ ਕਲੇਮ ਫਾਈਲ ਕੀਤਾ ਹੈ ਤੇ ਤੁਹਾਡੇ ਫੋਨ ਤੇ ਮੈਸੇਜ ਆ ਗਿਆ ਕਿ "Your claim has been settled and the amount has been credited to your bank account." ਜੇਕਰ ਤੁਸੀਂ ਕਦੇ ਵੀ ਪੀਐਫ ਵਿਡਰਾਅ ਕੀਤਾ ਹੈ ਨਾ, ਤਾਂ ਤੁਸੀਂ ਇਸ ਫੀਚਰ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰੋਗੇ। ਮੈਂ ਆਪਣੀ ਲਾਈਫ ਦੇ ਵਿੱਚ ਦੋ ਵਾਰੀ ਪੀਐਫ ਵਿਡਰਾਅ ਕੀਤਾ ਤੇ ਇੰਨਾ ਕੁ ਦੁਖੀ ਹੋਇਆ ਨਾ ਕਿ ਐਂ ਲੱਗਦਾ ਵੀ ਜੇਕਰ ਇਹਨੂੰ ਇਹ ਸੁਧਾਰ ਲੈਣ, ਇਹਨੂੰ ਇੰਪਰੂਵ ਕਰ ਲੈਣ ਜਾਂ ਅਪਡੇਟ ਕਰ ਦੇਣ, ਤਾਂ ਆਪਣੇ ਆਪ 'ਚ ਹੀ ਬਹੁਤ ਵੱਡੀ ਜਿੱਤ ਹੋਏਗੀ। ਹੁਣ ਇਹ ਕੰਮ ਕਿਵੇਂ ਕਰੇਗਾ? ਤੁਹਾਡੀ K Y C, ਯਾਨੀ ਕਿ ਤੁਹਾਡਾ ਆਧਾਰ card, PAN card, bank account ਜੇਕਰ ਤੁਹਾਡੇ U A N ਦੇ ਨਾਲ ਸਹੀ ਤਰੀਕੇ ਨਾਲ ਲਿੰਕ ਹੈ, ਤਾਂ ਕੁਝ ਪਾਰਟਿਕੂਲਰ ਜਿਹੜੇ ਕਲੇਮਸ ਨੇ ਉਹ ਤੁਸੀਂ ਆਨਲਾਈਨ ਹੀ ਕਰ ਪਾਓਗੇ। ਹੁਣ ਇੱਥੇ ਇੱਕ ਚੀਜ਼ ਦਾ ਖਿਆਲ ਰੱਖਿਓ ਵੀ ਫਿਲਹਾਲ ਜਿਹੜੀ ਇਸ ਆਟੋ ਕਲੇਮ ਸੈਟਲਮੈਂਟ ਦੀ ਲਿਮਿਟ ਆ ਉਹ ਲੱਖ ਰੁਪਏ ਰੱਖੀ ਗਈ ਹੈ, ਬਟ ਆਈਮ ਸ਼ੋਰ ਕਿ ਇਹਨੂੰ ਬਹੁਤ ਜਲਦੀ ਵਧਾ ਦਿੱਤਾ ਜਾਏਗਾ ਤੇ ਜਿੱਥੇ ਕਿ ਪਹਿਲਾਂ ਪੰਦਰਾਂ ਤੋਂ ਵੀਹ ਦਿਨ ਲੱਗਦੇ ਸੀ, ਹੁਣ ਉਹੀ ਪ੍ਰੋਸੈਸ ਤੁਹਾਡਾ ਤਿੰਨ ਚਾਰ ਦਿਨਾਂ ਦੇ ਵਿੱਚ ਹੋ ਜਾਏਗਾ, ਉਹ ਵੀ ਬਿਨਾਂ ਕਿਸੇ ਹਿਊਮਨ ਇੰਟਰਵੈਂਸ਼ਨ ਦੇ। ਮੇਰੇ ਓਪੀਨੀਅਨ ਦੇ ਅਕੋਰਡਿੰਗ ਇਹ ਇੱਕ ਕਾਫੀ ਵਧੀਆ ਗੇਮ ਚੇਂਜਰ ਰੂਲ ਹੈ, ਜਿਹਦੇ ਨਾਲ ਕਰਪਸ਼ਨ ਦੇ ਚਾਂਸਸ ਬਹੁਤ ਜ਼ਿਆਦਾ ਘਟਣਗੇ, ਆਮ ਆਦਮੀ ਨੂੰ ਸੁਵਿਧਾ ਮਿਲੇਗੀ ਤੇ ਇੱਕ ਟੈਕਨੋਲੋਜੀ ਦਾ ਵਧੀਆ ਤਰੀਕੇ ਨਾਲ ਯੂਜ਼ ਕੀਤਾ ਗਿਆ। ਹੁਣ ਇਸ ਤੋਂ ਬਾਅਦ ਆਉਂਦਾ ਸੀਮਲੈਸ ਆਟੋ ਪੀਐਫ ਟ੍ਰਾਂਸਫਰ।
ਹੁਣ ਜਦੋਂ ਤੁਸੀਂ ਜੌਬ ਸਵਿਚ ਕਰਦੇ ਹੋ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਪੀਐਫ ਨੂੰ ਟ੍ਰਾਂਸਫਰ ਕਰਨਾ ਕਿੱਡਾ ਵੱਡਾ ਸਰਦਰਦ ਹੁੰਦਾ। ਪਹਿਲਾਂ ਤਾਂ ਫਾਰਮ ਨੰਬਰ ਤੇਰਾਂ ਭਰੋ, ਪੁਰਾਣੀ ਕੰਪਨੀ ਤੋਂ ਫਾਲੋ ਅਪ ਲਓ, ਨਵੀਂ ਕੰਪਨੀ ਦੇ ਵਿੱਚ ਫਾਲੋ ਅਪ ਲਓ। ਇਸ ਤਰੀਕੇ ਨਾਲ ਕਰਦੇ ਕਰਦੇ ਲੱਖਾਂ ਲੋਕਾਂ ਦੇ ਲੱਖਾਂ ਕਰੋੜਾਂ ਰੁਪਏ ਆ ਜਿਹੜੇ ਉਹ ਇਦਾਂ ਹੀ ਲਵਾਰਸ ਪਏ ਹੋਏ ਆ। ਪਰ ਹੁਣ ਇਹ ਸਰਦਰਦ ਹਮੇਸ਼ਾ ਦੇ ਲਈ ਖਤਮ ਹੋ ਰਿਹਾ। ਨਵੇਂ ਸਿਸਟਮ ਦੇ ਤਹਿਤ ਜਿੱਦਾਂ ਹੀ ਤੁਹਾਡੀ ਜਿਹੜੀ ਨਵੀਂ ਕੰਪਨੀ ਆ, ਉਹ ਤੁਹਾਡੇ ਪੀਐਫ ਦੇ ਵਿੱਚ ਕੰਟਰੀਬਿਊਸ਼ਨ ਜਮ੍ਹਾਂ ਕਰਵਾਏਗੀ ਪਹਿਲੀ ਵਾਰੀ, ਤੁਹਾਡਾ E P F O ਕੀ ਹੋਏਗਾ ਕਿ ਤੁਹਾਡੇ ਯੂ ਏ ਐਨ ਦੇ ਨਾਲ ਲਿੰਕ ਜਿਹੜਾ ਪੁਰਾਣਾ ਪੀਐਫ ਅਕਾਊਂਟ ਸੀ, ਉਹਨੂੰ ਡਿਟੈਕਟ ਕਰਕੇ ਤੁਹਾਡਾ ਜਿਹੜਾ ਪੈਸਾ ਹੈ ਉਹ ਨਵੇਂ ਪੀਐਫ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦੇਗੀ ਤੇ ਇਹਦੇ ਵਿੱਚ ਤੁਹਾਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ। ਤੇ ਮੇਰੇ ਓਪੀਨੀਅਨ ਦੇ ਅਕੋਰਡਿੰਗ ਇਹ ਇੱਕ ਕਾਫੀ ਲੰਬਾ ਓਵਰਡਿਊ ਹੈ। ਇਹ ਵਨ ਨੇਸ਼ਨ ਤੇ ਵਨ ਪੀਐਫ ਅਕਾਊਂਟ ਦੇ ਜਿਹੜਾ ਕਨਸੈਪਟ ਆ, ਉਹਨੂੰ ਸੱਚ ਬਣਾਉਂਦਾ। ਇਹਦੇ ਨਾਲ ਤੁਹਾਡਾ ਪੈਸਾ ਕਦੇ ਵੀ ਡੋਰਮੈਂਟ ਨਹੀਂ ਹੋਏਗਾ ਤੇ ਤੁਹਾਡਾ ਜਿਹੜਾ ਪ੍ਰੋਪਰ ਪੀਐਫ ਦਾ ਜਿਹੜਾ ਪੂਰਾ ਪੈਸਾ, ਉਹਦੇ ਤੇ ਤੁਹਾਨੂੰ ਹਮੇਸ਼ਾ ਇੰਟਰਸਟ ਮਿਲਦਾ ਰਹੇਗਾ। ਇੱਕ ਕਾਫੀ ਵੱਡਾ ਰਿਲੀਫ ਹੈ ਜੌਬ ਸਵਿਚ। ਇਸ ਤੋਂ ਬਾਅਦ ਹੁੰਦਾ ਪੇਪਰਲੈਸ ਕਲੇਮਸ ਤੇ ਸਟੈਂਡਰਡਾਈਜ਼ਡ ਫਾਰਮਸ। ਹੁਣ ਇਸ ਟੈਕਨੋਲੋਜੀ ਦਾ ਮੋਟਿਵ ਹੈ ਕਿ ਪੂਰਾ ਜਿਹੜਾ ਸਿਸਟਮ ਹੈ ਉਹਨੂੰ ਪੇਪਰਲੈਸ ਬਣਾਉਣਾ। ਪਹਿਲਾਂ ਕੀ ਹੁੰਦਾ ਸੀ ਕਿ ਫਾਰਮ ਨੰਬਰ ਉੱਨੀ, ਫਾਰਮ ਨੰਬਰ ਦਸ ਸੀ, ਫਾਰਮ ਨੰਬਰ ਇਕੱਤੀ, ਪਤਾ ਨਹੀਂ ਕਿਹੜੇ ਕਿਹੜੇ ਫਾਰਮਸ ਹੁੰਦੇ ਸੀ ਜਿਹੜੇ ਸਾਨੂੰ ਯਾਦ ਰੱਖਣੇ ਪੈਂਦੇ ਸੀ। ਬਟ ਹੁਣ E P F O ਕੀ ਕਰ ਰਿਹਾ ਹੈ ਕਿ ਇਹਨਾਂ ਸਾਰੇ ਫਾਰਮਸ ਨੂੰ ਇੱਕ single multipurpose composite claim form ਦੇ ਵਿੱਚ ਬਦਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਹਦੇ ਨਾਲ ਤੁਹਾਡਾ ਜਿਹੜਾ ਆਨਲਾਈਨ ਪ੍ਰੋਸੈਸ ਆ ਉਹ ਕਾਫੀ ਸੀਮਲੈਸ ਹੋ ਜਾਏਗਾ ਤੇ ਹੋ ਸਕਦਾ ਕਿ ਜਾ ਕੇ ਤੁਹਾਨੂੰ ਕਿਸੇ ਫਾਰਮ ਦਾ ਨਾਮ ਯਾਦ ਰੱਖਣ ਦੀ ਵੀ ਜ਼ਰੂਰਤ ਨਾ ਪਵੇ। ਹੁਣ removal of deemed resignation clause, ਇਹ ਥੋੜਾ ਜਿਹਾ ਕੰਪਲੈਕਸ ਹੈ ਬਟ ਇੰਪੋਰਟੈਂਟ ਵੀ ਹੈ। ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਕੋਈ ਪਰਸਨ ਆਪਣਾ ਪੀਐਫ ਦਾ ਪੂਰਾ ਪੈਸਾ ਕਢਵਾ ਲੈਂਦਾ ਸੀ, ਫਾਈਨਲ ਸੈਟਲਮੈਂਟ, ਤਾਂ ਉਹਨੂੰ ਡੀਮਡ ਰੈਜ਼ਿਗਨੇਸ਼ਨ ਮੰਨ ਲਿਆ ਜਾਂਦਾ ਸੀ। ਇਹਦਾ ਮਤਲਬ ਇਹ ਹੁੰਦਾ ਵੀ ਤੁਹਾਡੀ ਪਿਛਲੀ ਸਾਰੀ ਸਰਵਿਸ ਜ਼ੀਰੋ ਹੋ ਜਾਂਦੀ ਸੀ ਤੇ ਇਹਦਾ ਬਹੁਤ ਵੱਡਾ ਇੰਪੈਕਟ ਤੁਹਾਡੀ ਪੈਨਸ਼ਨ ਐਲੀਜੀਬਿਲਟੀ ਤੇ ਪੈਂਦਾ ਸੀ, ਜਿਹਦੇ ਲਈ ਘੱਟੋ ਘੱਟ ਦਸ ਸਾਲ ਦੀ ਸਰਵਿਸ ਜ਼ਰੂਰੀ ਹੈ। ਹੁਣ E P F ਨੇ ਇਹ ਕਲੌਜ਼ ਹਟਾ ਦਿੱਤਾ ਹੈ। ਹੁਣ ਤੁਹਾਡਾ ਪੂਰਾ ਪੀਐਫ ਕਢਵਾਉਣ ਤੋਂ ਬਾਅਦ ਵੀ ਤੁਹਾਡੀ ਜਿਹੜੀ ਸਰਵਿਸ ਕੰਟੀਨਿਊਟੀ ਹੈ, ਮਤਲਬ ਸਰਵਿਸ ਐਲੀਜੀਬਿਲਟੀ ਹੈ, ਉਹ ਬਣੀ ਰਹੇਗੀ। ਤੁਹਾਡੀ ਜਿਹੜੀ ਸਰਵਿਸ ਹਿਸਟਰੀ ਹੈ ਉਹ ਬ੍ਰੇਕ ਨਹੀਂ ਹੋਏਗੀ। ਤੇ ਮੇਰੇ ਓਪੀਨੀਅਨ ਦੇ ਅਕੋਰਡਿੰਗ ਇਹ ਕਾਫੀ ਵਧੀਆ ਅਪਡੇਟ ਹੈ ਉਹਨਾਂ ਲੋਕਾਂ ਦੇ ਲਈ ਜਿਹੜੇ ਮਜਬੂਰੀ ਦੇ ਵਿੱਚ ਆਪਣਾ ਪੀਐਫ ਕਢਵਾਉਂਦੇ ਸੀ। ਹੁਣ ਤੁਹਾਡੀ ਜਿਹੜੇ ਪਿਛਲਾ ਕੰਮ ਕੀਤਾ ਹੋਏਗਾ, ਤੁਹਾਡੀ ਜਿਹੜੀ ਸਰਵਿਸ ਹਿਸਟਰੀ ਹੈ ਉਹ ਬੇਕਾਰ ਨਹੀਂ ਜਾਏਗੀ, ਤੁਹਾਡੇ ਜਿਹੜੇ ਪੈਨਸ਼ਨ ਬੈਨੀਫਿਟਸ ਨੇ ਉਹ ਸੁਰੱਖਿਅਤ ਰਹਿਣਗੇ। ਹੁਣ ਇੱਥੋਂ ਤੱਕ ਜੇਕਰ ਦੇਖਿਆ ਜਾਵੇ ਤਾਂ E P F O ਦੇ ਜਿਹੜੇ ਅਪਡੇਟਸ ਆਏ ਨੇ, ਉਹਨਾਂ ਨੂੰ ਆਪਾਂ ਡਿਟੇਲ ਦੇ ਵਿੱਚ ਡਿਸਕਸ ਕਰ ਲਿਆ। ਤੇ ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ ਵੀ ਅਸੀਂ ਬਾਕੀ ਨਿਊਜ਼ ਚੈਨਲਸ ਦੀ ਤਰ੍ਹਾਂ ਨਹੀਂ ਹੈ ਵੀ ਹਾਂਜੀ ਸਿਰਫ ਹੈਡਲਾਈਨਾਂ ਪੜ੍ਹੀਆਂ ਤੇ that's it. ਸਾਡੇ ਲਈ ਕੋਸ਼ਿਸ਼ ਹੁੰਦੀ ਹੈ ਵੀ ਚੀਜ਼ਾਂ ਨੂੰ ਨਾ ਬ੍ਰੇਕ ਡਾਊਨ ਕਰੀਏ, ਪਹਿਲਾਂ ਤਾਂ ਖੁਦ ਸਮਝੀਏ ਤਾਂ ਕਿ ਦੂਜੇ ਨੂੰ ਸਮਝਾਉਣ ਦੇ ਕਾਬਿਲ ਬਣ ਸਕੀਏ। ਤੇ ਇਸ ਚੀਜ਼ ਤੇ ਐਫਰਟਸ ਵੀ ਲੱਗਦੇ ਆ, ਮਿਹਨਤ ਵੀ ਲੱਗਦੀ ਆ, ਟਾਈਮ ਵੀ ਲੱਗਦਾ। ਸੋ ਬਸ ਇੰਨੀ ਇੱਕ ਰਿਕੁਐਸਟ ਹੈ ਵੀ ਜੇਕਰ ਵੀਡੀਓ ਵਧੀਆ ਲੱਗੀ ਨਾ ਤਾਂ ਇੱਕ ਛੋਟਾ ਜਿਹਾ ਕਮੈਂਟ ਕਰ ਦਿਓ, "This is the best video on E P F O updates." ਬਸ ਇੰਨੇ ਕੁ ਨਾਲ ਹੀ ਸਾਡੀ ਮਿਹਨਤ ਸਕਸੈਸਫੁਲ ਹੋ ਜਾਏਗੀ। ਤੇ ਹਾਂ, ਹੁਣ ਐਂਡ ਤੇ ਆਪਾਂ ਫਾਈਨਲ ਵਰਡਿਕਟ ਵੀ ਦੇਖ ਲੈਂਦੇ ਹਾਂ। ਤਾਂ ਇੰਨੇ ਸਾਰੇ ਚੇਂਜਸ ਤੋਂ ਬਾਅਦ ਹੁਣ ਅਲਟੀਮੇਟ ਸਵਾਲ ਇਹ ਹੁੰਦਾ ਹੈ ਵੀ ਇਹ ਜਿਹੜੇ ਓਵਰਆਲ ਚੇਂਜਸ ਹੋਏ ਨੇ, ਇਹ ਤੁਹਾਡੇ ਲਈ ਚੰਗੇ ਆ ਜਾਂ ਮਾੜੇ ਆ? ਤਾਂ ਮੈਂ ਸਹੀ ਦੱਸਾਂ ਤਾਂ ਇਹ ਇੱਕ ਮਿਕਸ ਬੈਗ ਹੈ। ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਵੀ ਮਿਲੀਆਂ ਨੇ। ਆਟੋ ਕਲੇਮ ਸੈਟਲਮੈਂਟ ਹੈ ਜਾਂ ਫਿਰ ਆਟੋ ਟ੍ਰਾਂਸਫਰ ਆ ਗਿਆ, ਜਿਹਦੇ ਵਿੱਚ ਟੈਕਨੋਲੋਜੀ ਦਾ ਬਹੁਤ ਵਧੀਆ ਯੂਜ਼ ਕੀਤਾ ਗਿਆ। ਸਿੰਪਲੀਫਾਈਡ ਸਰਵਿਸ ਰੂਲ ਹੈ, ਜਿੱਥੇ ਕਿ ਤੁਹਾਨੂੰ ਸਿਰਫ ਬਾਰਾਂ ਮਹੀਨੇ ਤੱਕ ਹੀ ਸਰਵਿਸ ਕਰਨੀ ਪਏਗੀ। ਜਿਹੜੇ ਨਵੇਂ ਯੰਗ EMPLOYEES ਨੇ, ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ ਹੈ। ਉਸ ਤੋਂ ਬਾਅਦ ਹੈ ਨੋ ਡੀਮਡ ਰੈਜ਼ਿਗਨੇਸ਼ਨ ਹੈ, ਤੁਹਾਡੇ ਜਿਹੜੇ ਪੈਨਸ਼ਨ ਬੈਨੀਫਿਟਸ ਨੇ ਉਹ ਪ੍ਰੋਟੈਕਟ ਰਹਿਣਗੇ। ਫਿਰ ਕੁਝ ਚੀਜ਼ਾਂ ਇਦਾਂ ਦੀਆਂ ਵੀ ਹੈ ਜਿਹੜੀਆਂ ਸ਼ਾਇਦ ਚੰਗੀਆਂ ਚੀਜ਼ਾਂ ਵੱਲ ਨਹੀਂ ਆਉਂਦੀਆਂ ਨੇ, ਜਿਵੇਂ ਫੋਰ ਐਗਜ਼ਾਮਪਲ ਸਾਨੂੰ ਬਾਰਾਂ ਮਹੀਨੇ ਦਾ ਵੇਟਿੰਗ ਪੀਰੀਅਡ ਲੱਗ ਜਾਂਦਾ ਜੌਬ ਲਾਸ ਹੋਣ ਤੋਂ ਬਾਅਦ, ਜੋ ਕਿ ਇੱਕ ਆਮ ਆਦਮੀ ਦੀ ਗਰਾਊਂਡ ਰਿਐਲਿਟੀ ਤੋਂ ਬਹੁਤ ਦੂਰ ਹੈ।
ਤੇ ਜਿਹੜਾ ਕਿ ਉਹਨਾਂ ਨੂੰ ਹੋਰ ਜ਼ਿਆਦਾ ਮੁਸ਼ਕਲਾਂ ਦੇ ਵਿੱਚ ਪਾ ਸਕਦਾ। ਮਿਨੀਮਮ ਪੱਚੀ ਪਰਸੈਂਟ ਦਾ ਜਿਹੜਾ ਬੈਲੈਂਸ ਆ, ਉਹ ਲੌਕ ਰਹੇਗਾ, ਤੁਸੀਂ ਆਪਣਾ ਪੈਨਸ਼ਨ ਦਾ ਪੂਰਾ ਪੈਸਾ ਨਹੀਂ ਕਢਵਾ ਸਕਦੇ। ਹੁਣ ਮੇਰਾ ਫਾਈਨਲ ਵਰਡਿਕਟ ਇਹੀ ਹੈ ਵੀ ਓਵਰਆਲ E P F O ਤਿੰਨ ਪੁਆਇੰਟ ਜ਼ੀਰੋ ਇੱਕ ਪੋਜ਼ਿਟਿਵ ਚੇਂਜ ਲੈ ਕੇ ਆਇਆ, ਸਿੰਪਲੀਫਾਈ ਕੀਤਾ ਗਿਆ ਹੈ, ਟੈਕਨੋਲੋਜੀ ਤੇ ਟਰਾਂਸਪੇਰੈਂਸੀ ਤੇ ਫੋਕਸ ਕੀਤਾ ਗਿਆ ਹੈ, ਬਟ ਜਿਹੜਾ ਜੌਬ ਲੋਸ ਵਾਲਾ ਰੂਲ ਬਣਾਇਆ ਗਿਆ ਨਾ, ਉਹ ਇੰਨਾ ਕੁ ਜ਼ਿਆਦਾ ਨੈਗੇਟਿਵ ਪੁਆਇੰਟ ਹੈ ਕਿ ਬਾਕੀ ਸਾਰੇ ਚੰਗੇ ਪੁਆਇੰਟਸ ਤੇ ਵੀ ਪਾਣੀ ਫੇਰ ਦਿੰਦਾ ਹੈ। ਸੋ ਮੇਰੀ ਸਲਾਹ ਇਹੀ ਹੈ ਵੀ ਇਸ ਇਹਨਾਂ ਅਪਡੇਟਸ ਤੋਂ ਬਾਅਦ ਤੁਸੀਂ ਆਪਣੇ ਪੀਐਫ ਨੂੰ ਆਪਣਾ ਐਮਰਜੈਂਸੀ ਫੰਡ ਤਾਂ ਬਿਲਕੁਲ ਨਾ ਸਮਝਿਓ। ਸੋ that's it, ਇਹ ਸੀ E P F O ਤਿੰਨ ਪੁਆਇੰਟ ਜ਼ੀਰੋ ਦਾ ਪੂਰਾ ਪੋਸਟਮਾਰਟਮ। ਕਿਸ ਤਰੀਕੇ ਨਾਲ ਇਹ ਜਿਹੜੇ ਚੇਂਜਸ ਨੇ, ਉਹ ਤੁਹਾਡੀ ਲਾਈਫ ਨੂੰ ਇੰਪੈਕਟ ਕਰਦੇ ਆ, ਇਹ ਸਮਝਣਾ ਬਹੁਤ ਜ਼ਰੂਰੀ ਸੀ। ਸੋ ਜੇਕਰ ਵੀਡੀਓ ਚੰਗੀ ਲੱਗੀ ਤੇ ਕਮੈਂਟ ਜਾਂ ਫਿਰ ਲਾਈਕ ਕਰਨਾ ਨਾ ਭੁੱਲਣਾ। ਆਪਾਂ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, be kifaayati.